ਆਹ ਵੀਡੀਓ ਦੇਖੋ।
ਇਹਨਾਂ ਦਾ ਮੁੰਡਾ ਮਰ ਗਿਆ। ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਸਾਹਮਣੇ ਆਈ ਉਹ ਇਹ ਹੈ ਕਿ ਇਹ ਗਰੀਬ ਸੀ ਤਾਂ ਇਹਨਾਂ ਦੀ ਥਾਣੇ 'ਚ ਸੁਣੀ ਨਹੀਂ ਗਈ। ਜੇ ਇਹਨਾਂ ਦੇ ਥਾਂ ਤੇ ਕੋਈ ਅਮੀਰ ਬੰਦਾ ਆਉਂਦਾ, ਉਹਨੂੰ ਤੁਸੀਂ ਚਾਹ ਵੀ ਪੁੱਛਦੇ ਜਿਹੜੇ ਅਫਸਰ ਸੀ, ਜੇ ਚਾਹ ਨਾ ਪੀਂਦੇ ਉਹਨੂੰ ਕੌਫੀ ਪੁੱਛਦੇ, ਪਰ ਕੋਈ ਗੱਲ ਨਹੀਂ, ਉਹਨਾਂ ਨੂੰ ਚਾਹ ਨਹੀਂ ਪੁੱਛੀ ਤੁਸੀਂ, ਕੌਫੀ ਨਹੀਂ ਪੁੱਛੀ, ਪਰ ਜੇ ਤੁਸੀਂ ਇਹਨਾਂ ਦੀ ਮੰਗ ਸੁਣ ਲੈਂਦੇ ਕੀ ਤਾਂ ਇਹਨਾਂ ਦਾ ਬੰਦਾ ਨਾ ਮਰਦਾ। ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਹੈ, ਉਹ ਮਾਰਨ ਵਾਲੇ ਤੋਂ ਵੱਡੀ ਗੱਲ ਪੁਲਿਸ ਵਾਲਿਆਂ ਦੇ ਖਾਤਰ ਸਾਡੇ ਸੋਚਣ ਵਾਲੀ ਗੱਲ ਹੈ ਕਿ ਪੁਲਿਸ ਵਾਲੇ ਲੋਕ ਇਹ ਜਵਾਬ ਦੇ ਰਹੇ। ਤੁਸੀਂ ਕਹੋ ਜੀ ਕਾਰਵਾਈ ਕਰਾਂ, ਠੀਕ ਹੈ, ਕਾਰਵਾਈ ਤੇ ਟਾਈਮ ਵੀ ਲੈ ਸਕਦਾ, ਪਰ ਇੱਕ ਜਵਾਬ ਜਵਾਬ ਤਾਂ ਤੁਹਾਡਾ ਉਚਿਤ ਹੋਣਾ ਚਾਹੀਦਾ। ਇਹਨਾਂ ਦੇ ਵਿੱਚ ਤਾਂ ਬੀਬੀਆਂ ਆਈਆਂ ਉਹਦੇ ਵਿਚਾਰੀਆਂ ਆ ਹੋ ਗਈ। ਉਸ ਤੋਂ ਬਾਅਦ ਵੀਹ ਦਿਨ ਹੋ ਗਏ ਸਾਹਿਬ, ਵੀਹ ਦਿਨਾਂ ਦੇ ਵਿੱਚ ਜੇ ਤੁਸੀਂ ਆਹ ਕੰਮ ਨਹੀਂ ਕਰ ਸਕੇ ਤਾਂ ਹੋਰ ਲੋਕ ਤੁਹਾਡੇ ਕੀ ਉਮੀਦਾਂ ਕਰਨਗੇ? ਦੂਸਰੀ ਮੰਗ ਦੂਸਰੀ ਮੰਗ ਹੈ ਕਿ ਜਿਹੜੇ ਵੀ ਅਧਿਕਾਰੀਆਂ ਨੇ ਇਹਦੇ ਵਿੱਚ ਕੋਤਾਹੀ ਵਰਤੀ, ਕੋਈ ਅਸੀਂ ਪਰਸਨਲੀ ਮੈਂ ਕਿਸੇ ਦਾ ਹਜੇ ਨਾਮ ਨਹੀਂ ਲਵਾਂਗਾ, ਇਹ ਤਾਂ ਜੇ ਮੁੰਡੇ ਇਹ ਲੋਕ ਦੱਸਣਗੇ ਤੁਹਾਨੂੰ, ਜੋ ਵੀ ਅਧਿਕਾਰੀ ਨੇ ਕੋਤਾਹੀ ਵਰਤੀ ਉਹਨਾਂ ਤੇ ਜੋ ਕਾਰਵਾਈ ਹੋ ਸਕਦੀ ਹੈ ਉਹ ਇਹ ਲੋਕ ਵੀ ਦੱਸਣਗੇ, ਜਾਂ ਜੋ ਕਾਨੂੰਨ ਦੇ ਤਹਿਤ ਜੋ ਜਾਇਜ਼ ਕਾਰਵਾਈ ਹੋਣੀ ਚਾਹੀਦੀ।
ਸਤਾਈ ਤਰੀਕ ਦਾ ਕੰਮ ਹੈ, ਸਤਾਈ।
ਤੀਸਰੀ ਮੰਗ ਹੈ ਪ੍ਰਸ਼ਾਸਨ, ਇਹ ਪਰਿਵਾਰ ਬੜਾ ਗਰੀਬ ਹੈ, ਦੋ ਜਵਾਕ, ਇਹਨਾਂ ਦੀ ਮਾਂ ਵੀ ਹੈ। ਆਪਾਂ ਨੂੰ ਆਪਦੇ ਆਤਮਾ ਜੇ ਤੇ ਬਜ਼ੁਰਗ ਖੜੇ ਹੋਏ ਕਰੀ ਖੜੇ ਹੋ ਜਾਓ।
ਦਾਦਾ ਹੀ ਆ ਦਾਦਾ ਵਿਚਾਰਾ ਨਾ ਹੱਥ ਨਾ
ਹਾਂ, ਹੱਥ ਹੀ ਨਹੀਂ ਕਹਿੰਦੇ, ਇਹਦੇ ਹੱਥ ਹੀ ਨਹੀਂਗਾ। ਹਾਂ, ਇਹਨਾਂ ਦਾ ਬੇਟਾ ਹੈ, ਖੜੇ ਹੋ ਬਈ ਓਏ। ਇਹਨਾਂ ਦਾ ਮਾਂ ਪਿਓ ਹੈ, ਖੜੇ ਹੋ ਮੇਰੀ ਭੈਣ, ਇਹਦਾ ਭਰਾ। ਠੀਕ ਹੈ। ਸਭ ਤੋਂ ਜ਼ਿਆਦਾ ਦੁੱਖ ਵਾਲੀ ਗੱਲ ਇਸ ਪਰਿਵਾਰ ਖਾਤਰ ਹੈ। ਦੇਖੋ, ਅਸੀਂ ਤਾਂ ਅੱਜ ਕੋਈ ਘੰਟਿਆਂ ਦੇ ਮਹਿਮਾਨ ਹੈ, ਮੰਨ ਲਓ ਜਾਂ ਇਹਨਾਂ ਦੇ ਕੋਈ, ਮੰਨ ਲਓ ਸਾਨੂੰ ਤਾਂ ਆਪਦਾ ਵੀ ਕੋਈ ਸੌ ਲਾਲਚ ਦੇ ਕੋਈ ਤਾਂ ਰਾਜਨੀਤੀ ਬੰਦੇ ਆ, ਸੌ ਲਾਲਚ ਹੋਊਗਾ, ਪਰ ਇਸ ਪਰਿਵਾਰ ਤੇ ਅੱਜ ਬਹੁਤ ਵੱਡੀ ਦੁੱਖਾਂ ਦੀ ਪਹਾੜ ਟੁੱਟ ਗਏ ਤੇ ਇਹਨਾਂ ਦਾ ਕੋਈ ਨਿਵਾਰਨਾ ਤਾਂ ਮੈਂ ਕਰ ਸਕਾਂ, ਇਹਨਾਂ ਦਾ ਤਾਂ ਰੱਬ ਕਰੂ ਨਾ। ਤੁਸੀਂ ਇਸ ਪਰਿਵਾਰ ਨੂੰ, ਇਸ ਪਰਿਵਾਰ ਦੀ ਮੰਗ ਹੈ ਵੀ ਜਾਇਜ਼ ਜੋ ਇਹਨਾਂ ਦੀ ਮਦਦ ਹੋ ਸਕਦੀ ਉਹ ਇਹ ਪੂਰੇ ਲੋਕ ਹਜੇ ਉਹ ਡੈੱਡ ਬੋਡੀ ਆ ਜੂਗੀ, ਉਹ ਦੇਖ ਲੈਣਗੇ। ਇਹਨਾਂ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ। ਇੱਕ ਇਹਨਾਂ ਦੇ ਕੋਈ ਪਰਿਵਾਰ ਦਾ ਸਹਾਰਾ ਨਹੀਂ ਕਮਾਈ ਵਾਲਾ, ਇੱਕ ਕਿਸੇ ਵੀ ਇਹਨਾਂ ਦੇ ਇਸ ਬਜ਼ੁਰਗ ਨੂੰ ਜਾਂ ਜਾਂ ਜਵਾਕਾਂ ਤੋਂ ਜਾਂ ਜਿਹੜੀ ਭੈਣ ਜੋ ਇਹ ਪਰਿਵਾਰ ਦੱਸ ਦੂਗਾ, ਇੱਕ ਬੰਦੇ ਨੂੰ ਕੋਈ ਨੌਕਰੀ ਦੇ ਦਿੱਤੀ ਹੈ। ਪਰ ਤੁਸੀਂ ਮੈਨੂੰ ਪਤਾ ਹੈ ਮੁਕੱਦਮਾ ਦਰਜ ਕਰ ਲਓਗੇ, ਹੁਣ ਤਾਂ ਕਰੋਗੇ ਕਿਉਂਕਿ ਉਹਨਾਂ ਦਾ ਮਰ ਗਿਆ, ਹੁਣ ਤਾਂ ਤੁਹਾਨੂੰ ਕਰਨਾ ਹੀ ਪਊਗਾ। ਜੇ ਹੀ ਕਾਰਵਾਈ ਪੁਲਿਸ ਵੀਹ ਦਿਨ ਪਹਿਲਾਂ ਸ਼ੁਰੂ ਕਰ ਦਿੰਦੀ ਕੀ ਤਾਂ ਇਹਨਾਂ ਦਾ ਬੰਦਾ ਬਚ ਸਕਦਾ। ਹੁਣ ਮਾਰਨ ਵਾਲੇ ਤੋਂ ਵੱਡੀ ਗੁਨੇਗਾਰ ਇਸ ਦੇ ਵਿੱਚ ਸਾਹਿਬ ਦੇਖੋ ਪ੍ਰਸ਼ਾਸਨ ਦੇ ਲੋਕ ਹੈ, ਪਰ ਅਸੀਂ ਤੁਹਾਨੂੰ ਵੀ ਅੱਗੇ ਮਿਹਨਤ ਕਰਾਂਗੇ, ਅੱਗੇ ਤੋਂ ਇਹ ਰਿਪੀਟ ਨਾ ਕਰੋ ਇਹ ਚੀਜ਼ਾਂ, ਕਿਤੇ ਐਂ ਨਾ ਹੋ ਜੇ ਲੋਕ ਜਿਹੜੇ ਮਾਰਨ ਵਾਲੇ ਆ ਜਿਹੜੇ ਉਹਨਾਂ ਨੂੰ ਛੱਡ ਕੇ ਲੋਕ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੋਣ ਲੱਗਣ, ਪੁਲਿਸ ਪ੍ਰਸ਼ਾਸਨ ਦੇ ਰਾਹਾਂ 'ਚ ਖੜਨ ਲੱਗਣ, ਇਹ ਚੀਜ਼ਾਂ ਗਲਤ ਹੋ ਜਾਣਗੀਆਂ।
ਵਿਸ਼ਵਾਸ ਬਣਾ ਕੇ
ਵੀ ਹੁਣ ਪਰ ਵਿਸ਼ਵਾਸ ਜੇ ਤੁਸੀਂ ਜਾਇਜ਼ ਕਰੋਗੇ ਤਾਂ ਇਹਨਾਂ ਦਾ ਬਣ ਜੂ, ਫੇਰ ਉਹਨਾਂ ਨੇ ਕਾਨੂੰਨੀ ਕਾਰਵਾਈ ਕਰਦੇ ਇਸ ਪਰਿਵਾਰ ਨੂੰ ਨਿਆਂ। ਜੇ ਤੁਸੀਂ ਇਹਨਾਂ ਨੂੰ ਨਾ ਦਿੱਤਾ ਤਾਂ ਤੁਸੀਂ ਐ ਨਾ ਸੋਚੋ ਵੀ ਲੋਕ ਤੁਹਾਡੇ ਤੇ ਵਿਸ਼ਵਾਸ ਕਰਨਗੇ। ਉਹ ਅੱਜ ਠੀਕ ਹੈ ਟਿੱਬੀ ਦਾ ਉਹਨਾਂ ਕੱਲ ਨੂੰ ਸੰਘੀ ਹੋਵੇ ਤਾਂ ਕੋਈ ਵੀ ਹੋ ਸਕਦਾ।
ਇਹਨੇ ਵਿਸ਼ਵਾਸ ਬਣਾ ਕੇ
ਆਈ ਇਹਦੀ ਜ਼ਿੰਮੇਵਾਰ ਅਧਿਕਾਰੀ ਕੋਈ ਜਿਹੜੇ ਆਪਣੇ ਸੀਨੀਅਰ ਅਫਸਰ ਉਹਨਾਂ ਨੂੰ ਬੁਲਾਓ ਇੱਥੇ।
ਸਾਹਿਬ ਜੀ, ਇਹੀ ਬੰਦੇ ਨੇ ਸਾਹਿਬ ਕੋਲੇ ਪਹਿਲਾਂ ਵੀ ਕੇਸ ਚੱਲਦਾ ਪਿਆ, ਚੌਂਤੀ ਲੱਖ ਦਾ ਮਾਮਲਾ ਜ਼ਮੀਨ ਦਾ ਹੀ, ਆਹ ਵੀ ਜ਼ਮੀਨ ਦਾ ਹੀ ਮਾਮਲੇ ਨਾਲ ਦੋ ਵੀਘੇ ਜ਼ਮੀਨ ਵੇਚ ਕੇ ਤੇ ਇਹ ਧੋਖੇਧੜੀ ਕਰੀ ਹੈ।
ਹਾਂ, ਤੁਸੀਂ ਐਵੇਂ ਕਰੋ ਜੀ,
ਪਹਿਲਾਂ ਚੌਂਤੀ ਲੱਖ ਦਾ ਜ਼ਮੀਨ ਜ਼ਮੀਨ ਦਾ ਹੀ ਧੋਖਾ, ਫਿਰ ਵੀ ਉਹਨਾਂ ਨੂੰ ਵਿਸ਼ਵਾਸ ਰੱਖੇ ਵੀ ਆ
ਇਹ ਮੈਂ ਤੁਹਾਡੀਆਂ ਸਾਰੀਆਂ ਡਿਮਾਂਡਾਂ ਆਪਣੇ
ਉਹ ਕਰਕੇ ਕੋਈ ਜ਼ਿੰਮੇਵਾਰ ਅਫਸਰ ਸੱਦ ਲਓ।
ਜਾਣਗੇ, ਆ ਜਾਣਗੇ, ਆ ਜਾਣਗੇ।
ਇਹਨੇ ਡੈੱਡ ਬੋਡੀ ਇੱਥੇ ਆ ਰਹੀ ਹੈ, ਇੱਥੇ ਆਊਗੀ।
ਹਾਂ, ਉਹ ਤਾਂ ਰਵਾਨਾ ਹੋ ਰਹੇ ਆ ਨਾ, ਉਹ ਹਸਪੀਟਲ ਜਾਊਗੀ।
ਹਾਂ, ਉਹ ਇੱਥੇ ਆ ਜਾਣਗੇ, ਉਹ ਕੋਈ ਨਹੀਂ ਹਸਪੀਟਲ ਰੱਖ ਲੈਣਗੇ।
ਹਾਂਜੀ,
ਇਹਨਾਂ ਨੇ ਜਿੰਨਾ ਚਿਰ ਇਹਨਾਂ ਨੂੰ ਨਿਆਂ ਨਹੀਂ ਮਿਲੂਗਾ ਪਰਿਵਾਰ ਨੂੰ, ਮੈਂ ਤੁਹਾਨੂੰ ਪਹਿਲੇ ਦੱਸ ਦਿਆਂ, ਠੀਕ ਹੈ, ਓਨਾ ਚਿਰ ਨਾ ਤਾਂ ਸੰਸਕਾਰ ਕਰਨਗੇ ਇਹ।
ਮੈਂ ਨਿਆਂ ਦਵਾਵਾਂਗੇ।